ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਬੇਵਸੀ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਕਾਕਾ, ਤੂੰ ਸਕੂਲ ਨਹੀਂ ਜਾਂਦਾ? ਕਾਕਾ, ਜੇ ਤੂੰ ਪੜ੍ਹੇਂਗਾ ਨਹੀਂ ਤਾਂ ਫਿਰ ਵੱਡਾ ਹੋ ਕੇ ਮੈਨੂੰ ਸੁੱਖ ਕਿਵੇਂ ਦੇਵੇਂਗਾ? ਮਾਂ, ਮੈਂ ਕਿੰਨੀ ਵਾਰ ਕਿਹਾ ਮੈਨੂੰ ਹਿਸਾਬ ਦੀ ਕਿਤਾਬ ਲੈ ਦੇ, ਤੂੰ ਲਾਰੇ ਲਾਈ ਜਾਂਦੀ ਐ ਤੇ ਉੱਧਰ ਮੈਥ ਵਾਲਾ ਮਾਸਟਰ ਮੈਨੂੰ ਰੋਜ਼ ਖੜ੍ਹਾ ਰੱਖਦਾ, ਡੰਡੇ ਮਾਰਦਾ ਹੈ। ਵੇ ਐਵੇਂ ਕਰਦਾ ਟੁੱਟ ਪੈਣਾ, ਉਹਨੂੰ ਸਾਡੀ ਗਰੀਬੀ ਦਾ ਰਤਾ ਵੀ ਖਿਆਲ ਨਹੀਂ। ਇੱਕ ਵਿਧਵਾ ਕਿਵੇਂ ਦਿਨ ਪਈ ਕੱਟਦੀ ਐ, ਕਿੱਥੋਂ ਲਿਆਈਏ ਅਸੀਂ ਪੈਸੇ? ਫਿਰ ਮਾਂ ਨੇ ਘਰ ਦੀਆਂ ਵਿੱਥਾਂ ਤੇ ਖੂੰਜਿਆਂ ਨੂੰ ਫਰੋਲ ਸੁੱਟਿਆ। ਪੁੱਤ, ਪੰਦਰਾਂ ਰੁਪਏ ਹੀ ਲੱਭੇ ਨੇ ਬਸ, ਹੋਰ ਨਹੀਂ। ਤੇ ਨਾਲ ਹੀ ਹੁਬਕੀ ਹੁਬਕੀ ਰੋਣ ਲੱਗ ਪਈ। ਪੁੱਤ, ਮੈਂ ਤੇਰੀ ਇਹ ਰੀਝ ਵੀ ਪੂਰੀ ਨਹੀਂ ਕਰ ਸਕਦੀ। ਪਰ ਮਾਂ, ਮੈਨੂੰ ਤਾਂ ਕਿਤਾਬ ਲਈ ਪੂਰੇ ਵੀਹ ਰੁਪਏ ਚਾਹੀਦੇ ਨੇ। ਇੰਨੇ ਨੂੰ ਖੁੱਲ੍ਹੇ ਬੂਹੇ ਦੇ ਬਾਹਰੋਂ ਸਿੱਕਿਆਂ ਵਾਲਾ ਡੱਬਾ ਖੜਕਾਉਂਦਾ ਇੱਕ ਮੰਗਤਾ ਆ ਧਮਕਿਆ, ਬੀਬੀ, ਪੈਸਾ ਦੇ ਦੇ, ਤੇਰਾ ਬੱਚਾ ਜੀਵੇ। ਮਾਂ ਬੇਵੱਸ ਹੋਈ ਕਦੇ ਮੰਗਣ ਵਾਲੇ ਤੇ ਕਦੇ ਮੁੰਡੇ ਦੇ ਬੁਝੇ ਚਿਹਰੇ ਵੱਲ ਤੱਕਦੀ। ਬੀਬੀ, ਕੀ ਗੱਲ ਐ, ਬੜੀ ਚੁੱਪ ਤੇ ਫਿਕਰਮੰਦ ਲੱਗਦੀ ਏਂ? ਮੰਗਤੇ ਨੂੰ ਜਿਵੇਂ ਮਾਂ 'ਤੇ ਤਰਸ ਆ ਗਿਆ ਸੀ। ਵੇ ਬਾਬਾ, ਤੂੰ ਜਦੋਂ ਵੀ ਆਉਨੈਂ ਮੈਂ ਤੈਨੂੰ ਕੋਈ ਨਾ ਕੋਈ ਪੈਸਾ ਦਿੰਨੀ ਆਂ, ਕਦੇ ਖਾਲੀ ਨਹੀਂ ਮੋੜਦੀ। ਅੱਜ ਤੂੰ ਸਾਡੀ ਮਦਦ ਕਰ, ਪੰਜ ਰੁਪਏ ਦਾ ਸਵਾਲ ਐ। ਮੇਰੇ ਪੁੱਤਰ ਨੇ ਕਿਤਾਬ ਖਰੀਦਣੀ ਐ। ਮਾਂ, ਇਹ ਕੀ ਕਰਦੀ ਐਂ? ਮੰਗਤੇ ਤੋਂ ਇਵੇਂ ਆਪਾਂ ਕਿਵੇਂ ਪੈਸੇ ਲੈ ਸਕਦੇ ਆਂ? ਮੁੰਡਾ ਕਿਵੇਂ ਮਾਂ ਦੀ ਇਸ ਹਰਕਤ 'ਤੇ ਹੈਰਾਨ ਹੋਈ ਜਾ ਰਿਹਾ ਸੀ। ਕਿਉਂ ਨਹੀਂ ਲੈ ਸਕਦੇ? ਸਾਡੀ ਪਹੁੰਚ ਵੀ ਤਾਂ ਇਹਦੇ ਤੱਕ ਹੀ ਏ, ਇਹ ਨਹੀਂ ਲੈਂਦਾ ਰਿਹਾ ਸਾਡੇ ਕੋਲੋਂ। ਲਿਆ ਬਾਬਾ, ਦੇ ਪੰਜ ਰੁਪਏ, ਸਾਡਾ ਟੈਮ ਸਾਰ ਦੇ। ਹੈਂ ਬਈ, ਮੈਂ ਕਿਉਂ ਦਿਆਂ? ਮੈਂ ਤਾਂ ਆਪ ਮੰਗਣ ਵਾਲਾ ਆਂ, ਮੈਂ ਕਿਵੇਂ ਦੇ ਸਕਦਾਂ? ਮੈਂ ਤਾਂ ਚੱਲਦਾਂ। ਓਏ ਬਾਬਾ, ਤੈਨੂੰ ਬੱਸ ਲੈਣ ਨਾਲ ਹੀ ਮਤਲਬ ਐ, ਤੇਰਾ ਮੰਗ-ਮੰਗ ਢਿੱਡ ਨਹੀਂ ਭਰਿਆ? ਮਾਂ ਨੇ ਚੰਡੀ ਦਾ ਰੂਪ ਧਾਰਦਿਆਂ ਉਹਦਾ ਡੱਬਾ ਧਰੂਹ ਕੇ ਪੰਜ ਸਿੱਕੇ ਕੱਢ ਲਏ। ਬੀਬੀ, ਰੱਬ ਨੇ ਤੈਨੂੰ ਇਸ ਪਾਪ ਲਈ ਕਿਸੇ ਜੋਗਾ ਨਹੀਂ ਛੱਡਣਾ, ਤੂੰ ਸਿੱਧੀ ਨਰਕਾਂ ਨੂੰ ਜਾਵੇਂਗੀ। ਮੰਗਤਾ ਕੁਰਲਾ ਉੱਠਿਆ। ਅੱਗੇ ਰੱਬ ਨੇ ਕਿਹੜੇ ਲੱਲਰ ਲਾਏ ਨੇ ਨਹੀਂਓਂ। ਪਰ ਬਾਬਾ, ਤੂੰ ਸਾਨੂੰ ਰੱਬ ਬਣ ਕੇ ਬੌੜਿਆਂ ਸਿਰ ਤੂੰ। ਉਹ ਜੇਤੂਆਂ ਵਾਂਗੂੰ ਮੁਸਕਰਾ ਰਹੀ ਸੀ। ਜਾ, ਮੈਨੂੰ ਤੇਰੇ ਰੱਬ ਦਾ ਡਰ, ਤੇਰਾ ਕਰਜ਼ਾ ਰਿਹਾ ਸਾਡੇ। ਪਰ ਮੰਗਤਾ ਉਹਨੂੰ ਸ਼ਰਾਪ ਦਿੰਦਾ ਹੋਇਆ ਬੁੜ-ਬੁੜ ਕਰਦਾ ਬੂਹਿਓਂ ਬਾਹਰ ਹੋ ਗਿਆ। Thank you. Please subscribe my channel for more videos. Please like and share.